ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕੀਤਾ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਜਿਹੜਾ ਸ਼ਨੀਵਾਰ ਸਾਡੇ ਵੀਰ ਨੂੰ ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਸੀ, ਉਹਦੇ ਸੰਬੰਧ ਵਿੱਚ ਅੱਜ ਮੀਟਿੰਗ ਰੱਖੀ ਗਈ ਸੀ ਵਾਲਮੀਕੀ ਸਮਾਜ ਵੱਲੋਂ ਤੇ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਸਾਰੇ ਵਰਕਰ ਤੇ ਟੀਮ ਪਹੁੰਚੀ ਸੀ ਉਰੇ। ਤੇ ਇਹ 'ਚ ਆ ਫੈਸਲਾ ਲਿਆ ਗਿਆ ਕਿ ਜਿਹੜੇ ਆ ਦੋਸ਼ੀ ਹੋਣੇ ਤੱਕ ਉਹਨਾਂ ਦੇ ਨਾ ਪਰਚਾ ਦਰਜ ਹੋਇਆ, ਨਾ ਗ੍ਰਿਫਤਾਰ ਹੋਏ। ਤੇ ਅਸੀਂ ਪੰਜਾਬ ਬੰਦ ਦੀ ਜਿਹੜੇ ਸਾਡੇ ਲੀਡਰ ਬੈਠੇ ਪੰਜਾਬ ਬੰਦ ਹੀ ਦੇਣਗੇ ਸੱਦਾ ਤੇ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਪੂਰਾ ਆਪਣਾ ਟੀਮ ਨਾਲ ਜਿੱਥੇ ਸਾਡੀ ਡਿਊਟੀ ਲਾਊਗੇ ਪੰਜਾਬ ਬੰਦ ਦੀ, ਅਸੀਂ ਇੱਕ ਇੱਕ ਮਤਲਬ ਧਰਨੇ ਵਿੱਚ ਸ਼ਾਮਲ ਹੋਵਾਂਗੇ ਤੇ ਧਰ ਜਿਹੜੇ ਨੇ ਗੋਲੀਆਂ ਮਾਰੀ ਉਹਨਾਂ ਦੀ ਗ੍ਰਿਫਤਾਰੀ ਲਈ ਹਰ ਜਿਹੜੀ ਵੀ ਕੋਸ਼ਿਸ਼ ਕੀਤੀ ਜਾਊ ਨਾਲ ਖੜ੍ਹੇ ਆ। ਮੀਟਿੰਗ ਵਿੱਚ ਸਾਡੇ ਸਮਾਜ ਦੇ ਸੋਤਾ ਜੀ, ਯਸ਼ਪਾਲ ਚੌਧਰੀ ਜੀ, ਨਰੇਸ਼ ਢੰਗਾਨ ਜੀ, ਹੋਰ ਸਮਾਜ ਦੇ ਵੱਡੇ ਲੀਡਰ ਉਰੇ ਪਹੁੰਚੇ ਸੀ। ਮੀਟਿੰਗ
ਡਿਸੀਜਨ ਲੈ ਲਿਆ ਕਿ ਨਹੀਂ ਅਜੇ?
ਆ ਮੀਟਿੰਗ ਚੱਲ ਰਹੀ ਆ ਅੰਦਰ।
ਓਕੇ ਭਾਈ।
ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਕਾਰਤਿਕ ਦੀ ਮਾਂ ਦੇ ਜ਼ਖਮਾਂ 'ਤੇ ਮੱਲ੍ਹਮ ਲੱਗ ਜਾਵੇ, ਉਹਦੇ ਪਿਤਾ ਦੇ ਮੱਲ੍ਹਮ, ਉਹਦੀ ਦਾਦੀ ਕੁਰਲਾ ਰਹੀ, ਉਹਦੀ ਬੂਆ, ਅਸੀਂ ਸਾਰੇ ਰੋ ਰਹੇ ਹਾਂ ਅਤੇ ਸਾਨੂੰ ਤਾਂ ਹੀ ਥੋੜ੍ਹਾ ਸੁੱਖ ਦਾ ਸਾਹ ਆਊਗਾ ਵੀ ਜਦ ਤੱਕ ਉਹ ਨਾ ਜਦੋਂ ਤੱਕ ਤੁਸੀਂ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਲੈਂਦੇ ਅਤੇ ਉਨੀ ਦੇਰ ਤੱਕ ਸਾਡੇ ਜਿੱਥੇ ਉਹਨਾਂ ਦੋਸ਼ੀਆਂ ਦੇ ਖਿਲਾਫ ਰੋਸ ਅਤੇ ਗੁੱਸਾ, ਉੱਥੇ ਸਾਡੀ ਨਾਰਾਜ਼ਗੀ ਜਿਹੜੀ ਹੈ ਉਹ ਪੰਜਾਬ ਪੁਲਿਸ ਤੋਂ ਵੀ ਅਸੀਂ ਨਾਰਾਜ਼ ਹਾਂ ਅਤੇ ਪੰਜਾਬ ਸਰਕਾਰ ਤੋਂ ਵੀ ਕਿ ਹਜੇ ਤੱਕ ਜਿਹੜੇ ਦੋਸ਼ੀ ਆ ਉਹ ਅਰੈਸਟ ਨਹੀਂ ਹੋਏ। ਇਸ ਲਈ ਮੈਂ ਤੁਹਾਡੇ ਮਾਧਿਅਮ, ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੰਜਾਬ ਪੁਲਿਸ ਤੋਂ, ਸੀ ਪੀ ਸਾਹਿਬ ਤੋਂ ਇਹ ਮੰਗ ਕਰਦਾ ਕਿ ਜਲਦ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਔਰ ਕਾਰਤਿਕ ਬੱਗਣ ਇੱਕ ਬਹੁਤ ਹੀ ਹੋਣਹਾਰ ਬੱਚਾ ਸੀ, ਸਭ ਦੀ ਉਹ ਰਿਸਪੈਕਟ ਕਰਦਾ ਸੀ, ਸਤਿਕਾਰ ਕਰਦਾ ਸੀ। ਫੁੱਟਬਾਲ ਦਾ ਨੈਸ਼ਨਲ ਪਲੇਅਰ ਸੀ ਉਹ ਔਰ ਬਹੁਤ ਪਿਆਰ ਬੱਚਿਆਂ ਨਾਲ ਕਰਦਾ ਸੀ। ਉਹਨੂੰ ਉਹਦੇ ਜਿਹੜੇ ਫੋਲੋਅਰ ਸੀਗੇ ਸੋਸ਼ਲ ਮੀਡੀਆ 'ਤੇ ਪੌਣੇ ਤਿੰਨ ਲੱਖ ਫੋਲੋਅਰ ਸੀਗੇ। ਇਹ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਉਹਦੀ ਇੰਨੀ ਪਾਪੂਲੈਰਿਟੀ ਹੈ। ਔਰ ਪਹਿਲਾਂ ਉਹਦੀਆਂ ਬੜੀਆਂ ਫੇਕ ਆਈਡੀਆਂ ਬਣਾਈਆਂ ਜਾਂਦੀਆਂ ਸੀ, ਹੁਣ ਉਹਨੂੰ ਇੱਕ ਕੋਈ ਬਲੂ ਟਿਕ ਕਹਿੰਦੇ ਕਿ ਉਹ ਉਹਨੂੰ ਮਿਲ ਗਿਆ ਸੀ ਕਿ ਜਿਹੜੀ ਉਹਨੂੰ ਹੁਣ ਉਹਦੀ ਫੇਕ I D ਨਹੀਂ ਸੀ ਬਣ ਸਕਦੀ। ਇਹ ਜਿਹੜਾ ਬਲੂ ਟਿਕ ਜਿਹੜਾ ਮਿਲਦਾ ਕਿਸੇ ਨੂੰ, ਉਹ ਆਮ ਕਿਸੇ ਨੂੰ ਨਹੀਂ ਮਿਲਦਾ। ਜਿਹੜਾ ਕੋਈ ਬਹੁਤ ਵੱਡਾ ਵੱਡਾ ਸੈਲੀਬ੍ਰਿਟੀ ਹੁੰਦਾ, ਇਹ ਉਹਨੂੰ ਮਿਲਦਾ। ਅਤੇ ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ, ਨੌਜਵਾਨਾਂ 'ਚ ਇੰਨਾ ਉਹਨੇ ਪਿਆਰ ਬਣਾ ਲਿਆ, ਇੱਕ ਮਤਲਬ ਬਸ ਤੁਸੀਂ ਇੱਥੋਂ ਲਾ ਲਓ ਕਿ ਪੌਣੇ ਤਿੰਨ ਲੱਖ ਲੋਕਾਂ ਦਾ ਉਹਨੂੰ ਪਿਆਰ ਮਿਲਣਾ, ਆਸ਼ੀਰਵਾਦ ਮਿਲਣਾ ਇੱਕ ਬਹੁਤ ਵੱਡੀ ਗੱਲ ਹੈ। ਕੋਈ ਆਮ ਸਧਾਰਨ ਵੀ ਕੋਈ ਨੇਤਾ ਕੋਈ ਫੋਟੋ ਪਾ ਦੇਵੇ ਤਾਂ ਉਹਨੂੰ ਪੰਜ ਚਾਰ ਸੌ ਡੇਢ ਸੌ ਤੋਂ ਵੱਧ ਲਾਇਕ ਨਹੀਂ ਹੁੰਦੇ। ਇਹਨੂੰ ਪੌਣੇ ਤਿੰਨ ਲੱਖ ਲੋਕ ਫੋਲੋ ਕਰਦੇ ਸੀ। ਇੰਨਾ ਇਹ ਲੋਕਾਂ ਦੇ ਵਿੱਚ, ਪੰਜਾਬ ਦੇ ਵਿੱਚ ਵੀ, ਦੇ ਵਿਦੇਸ਼ਾਂ ਦੇ ਵਿੱਚ ਵੀ ਇਹ ਲੋਕਾਂ ਦਾ ਹਰਮਨ ਪਿਆਰਾ ਸੀ। ਅਤੇ ਸਾਡੇ ਨਾਲ ਬੜਾ ਧੱਕਾ, ਬੜਾ ਜ਼ੁਲਮ ਹੋਇਆ।
ਅਤੇ ਅਸੀਂ ਪੰਜਾਬ ਪੁਲਿਸ ਤੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿੱਤੀ ਜਾਵੇ ਔਰ ਜਿਹੜੇ।